ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਇੱਕ ਮਾਹੌਲ ਬਣਿਆ, ਪਾਣੀ ਆ ਰਿਹਾ ਬਹੁਤ ਜ਼ਿਆਦਾ। ਕਈ ਕਈ ਪਿੰਡ ਇਹੋ ਜਿਹੇ ਨੇ, ਡੇਰੇ ਬਾਬੇ ਨਾਨਕ ਤੋਂ ਲੈ ਕੇ ਬੜੇ ਇਲਾਕੇ ਜਿਹੜੇ ਆ ਡੁੱਬ ਚੁੱਕੇ ਨੇ ਪੂਰੀ ਤਰ੍ਹਾਂ। ਉਸ ਦੇ ਵਿੱਚ ਬੜਾ ਕਾਫੀ ਨੁਕਸਾਨ ਹੋਇਆ, ਲੋਕਾਂ ਕੋਲ ਸਮਾਨ ਵੀ ਨਹੀਂ ਘਰਾਂ ਤੋਂ ਨਿਕਲੇ, ਕਈਆਂ ਕੋਲ ਡੰਗਰ ਪਸ਼ੂ ਜਿਹੜੇ ਉਹ ਵੀ ਖੁਰਲੀਆਂ ਤੋਂ ਨਹੀਂ ਖੁੱਲ੍ਹੇ। ਜਿਸ ਦੇ ਵਿੱਚ ਸਰਹੱਦੀ ਪਿੰਡ, ਪਿੰਡ ਭਿੰਡੀ ਔਲਖ, ਘੋਗਾ, ਲਾਗਦੇ ਲੱਗਦੇ ਪਿੰਡ ਬੰਨ੍ਹ ਤੇ ਜਿਹੜੇ ਨੇ ਸਾਰੇ, ਇਸ ਬੰਨ੍ਹ ਦੇ ਉੱਤੇ ਜਿਹੜਾ ਪਾਣੀ ਤਾਰਾਂ ਤੋਂ ਅੱਗੇ ਆਇਆ ਸੀ ਕੱਲ੍ਹ, ਉਸ ਦੇ ਸਬੰਧ ਵਿੱਚ ਮਹਾਂਪੁਰਸ਼ ਬਾਬਾ ਮੁਖਤਾਰ ਸਿੰਘ ਜੀ ਕਾਰ ਸੇਵਾ ਵਾਲੇ ਭਿੰਡੀ ਔਲਖ ਦੇ ਡੇਰੇ ਦੇ ਜਥੇਦਾਰ, ਉਹਨਾਂ ਦੇ ਸਹਿਯੋਗ ਦੇ ਨਾਲ ਨਾਲ ਗੁਰੂ ਕੀਆਂ ਸੰਗਤਾਂ ਦੇ ਵੀਰਾਂ ਨੇ, ਬੜਾ ਧੰਨਵਾਦ ਇਹਨਾਂ ਦਾ ਜਿਨ੍ਹਾਂ ਸਾਥ ਦਿੱਤਾ ਆ, ਟਰਾਲੀਆਂ ਵਾਲੇ ਵੀਰਾਂ ਦਾ, ਟਰੈਕਟਰਾਂ ਵਾਲੇ ਵੀਰਾਂ ਦਾ, ਮਸ਼ੀਨਾਂ ਵਾਲੇ ਵੀਰਾਂ ਦਾ, ਸਰਪੰਚਾਂ ਦਾ, ਦੋਵਾਂ ਪੰਚਾਇਤਾਂ ਦਾ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਕੱਲ੍ਹ ਰਲ ਮਿਲ ਕੇ ਤੇ ਬੰਨ੍ਹ ਦੇ ਉੱਤੇ ਜਿੱਥੋਂ ਜਿੱਥੋਂ ਵੀ ਟੋਏ ਪੈਣੇ, ਧੁੱਸੀ ਟੁੱਟਣ ਦਾ ਖਤਰਾ ਬਣ ਗਿਆ ਸੀ। ਇਹਨਾਂ ਵੀਰਾਂ ਦਾ ਬੜਾ ਧੰਨਵਾਦ ਆ, ਮਹਾਂਪੁਰਸ਼ਾਂ ਦਾ ਧੰਨਵਾਦ ਆ ਵੀ ਉਹ ਧੁੱਸੀ ਨੂੰ ਜਿਹੜਾ ਬੱਧਾ ਵਾ। ਉਸ ਦੇ ਸਬੰਧ ਦੇ ਵਿੱਚ ਸਰਹੱਦੀ ਪਿੰਡਾਂ ਦੇ ਦੌਰੇ ਤੇ ਸਰਕਾਰੀਆ ਸਾਹਿਬ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਲੋਕਾਂ ਦੀ ਦੁੱਖ ਸੁੱਖ ਸੁਣਿਆ ਜਾ ਕੇ ਸੰਗਤਾਂ ਦਾ, ਜਿਸ ਦੇ ਵਿੱਚ 1 ਲੱਖ ਰੁਪਈਆ ਸੇਵਾ ਜਿਹੜੀ ਉਹਨਾਂ ਬਾਬਾ ਜੀ ਨੂੰ ਦਿੱਤੀ ਆ ਵੀ ਤੇਲ ਪਾ ਕੇ ਤੇ ਬਾਬਾ ਜੀ ਜਿੱਥੇ ਜਿੱਥੇ ਵੀ ਤੁਹਾਨੂੰ ਧੁੱਸੀ ਦੇ ਬੰਨ੍ਹ ਮਾੜਾ ਲੱਗਦਾ, ਜਿੱਥੋਂ ਪਾਣੀ ਟੁੱਟਣ ਦਾ ਖਤਰਾ ਬਣਿਆ, ਉਸ ਨੂੰ ਬੰਦ ਕੀਤਾ ਜਾਵੇ। ਤੇ ਤਹਿ ਦਿਲੋਂ ਸਰਕਾਰੀਆ ਸਾਹਿਬ ਦਾ ਵੀ ਧੰਨਵਾਦ ਆ, ਸਾਰੀਆਂ ਗੁਰੂ ਕੀਆਂ ਸੰਗਤਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।